ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ। ਦੁਆਬੇ 'ਚ ਪਹੁੰਚੇ ਹੋਏ ਆ। ਦਿਖਾਵਾਂਗੇ ਆ ਤੋਹਫੇ 7, ਇੱਕ ਬੋਲੇ 'ਚ ਖਾਲੀ ਆ ਤੇ 6 ਤਾਜ਼ੀਆਂ ਸੂਈਆਂ ਨੇ। ਸੁਭਾਅ ਦੀਆਂ ਬਿਲਕੁਲ ਠੰਡੀਆਂ ਸੀਲ। ਐਂ ਕਹਿ ਸਕਦੇ ਆ ਵੀ ਅੱਜ ਤੁਹਾਨੂੰ ਮੈਂ murha ਦੇ ਤੋਹਫੇ ਦਿਖਾਊਂਗਾ, ਡਾਇਮੰਡ ਪੀਸ 7 ਦਿਖਾਵਾਂਗੇ, 6 ਤਾਜ਼ੀਆਂ ਸੂਈਆਂ ਤੇ ਇੱਕ ਗੱਭਣ। ਬਾਕੀ ਮਨੀ ਨਾਲ ਕਰਾਉਂਦੇ ਆ ਗੱਲਬਾਤ, ਡਿਟੇਲ ਬਾਈ ਨੂੰ ਪੁੱਛਦੇ ਆ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਮਨੀ ਫਿਰ, ਕਿਵੇਂ ਆ?
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਸਵਾਗਤ ਹੈ ਚੰਨ ਸਿੰਘ ਡੇਅਰੀ ਫਾਰਮ ਤੇ ਜੀ।
ਚੜ੍ਹਦੀ ਕਲਾ।
ਪੂਰੀ ਜੀ ਮਿਹਰਾਂ ਜੀ,
ਮਿਹਰਾਂ ਨੇ ਬਾਬੇ ਨਾਨਕ ਦੀਆਂ। ਮਨੀ ਕਹਿੰਦਾ ਇੱਕ ਇਹ ਚੋਬਰ ਖੁਸ਼ ਰਹਿੰਦਾ ਹਮੇਸ਼ਾ, ਹਾਂ ਉਦਾਸ ਨਹੀਂ ਦੇਖਿਆ ਕਦੇ, ਖੁਸ਼ ਰਹਿੰਦਾ ਫੁੱਲ।
ਹਾਂ ਖੁਸ਼ ਹੀ ਰਹਿਣਾ ਚਾਹੀਦਾ ਜੈ ਸਿੰਘ। ਹਾਂਜੀ,
ਬਾਕੀ ਤੁਹਾਨੂੰ ਪਤਾ ਬਾਬੇ ਨਾਨਕ ਨੂੰ ਨਹੀਂ ਲੋਕ ਬਖਸ਼ਦੇ, ਆਪਾਂ ਤਾਂ ਮਨੀ ਫੇਰ ਵੀ ਬੰਦੇ ਆ, ਬੰਦੇ ਆ।
ਇੱਕ ਬੰਦੇ ਆ ਜੀ,
ਕਿਹੜੇ ਬੰਨਿਓ ਕਰੀਏ ਸ਼ੁਰੂ ਫਿਰ?
ਉਧਰੋਂ ਹੀ ਕਰ ਦਿੰਦੇ ਆ ਜਿੱਦਾਂ ਆਪਾਂ।
ਕਿੰਨੀਆਂ ਦਿਖਾਵਾਂਗੇ ਅੱਜ?
7 ਝੋਟੀਆਂ 6 ਦਿਖਾਵਾਂਗੇ ਜੀ, ਇੱਕ ਤਾਜੀ ਸੂਈ ਆ, ਬੋਲੇ ਸਾਫ ਆ ਸਵੇਰ ਦੀ।
ਠੀਕ ਹੈ ਗੱਲ, ਦਿਖਾ ਉਹ ਵੀ ਦਊਂਗਾ, ਬਾਕੀ ਮੂਡ ਬਣਿਆ ਕਿਸੇ ਸੱਜਣ ਦਾ ਚੈੱਕ ਉਹ ਵੀ ਕਰ ਲਿਓ।
ਹਾਂਜੀ ਜੀ, ਇੱਕ ਉਹ ਪਿਛਲੀ ਵੀਡੀਓ ਦੀ ਆ ਆਪਣੀ, ਉਦਣ ਗੱਭਣ ਸੀ, ਸੂਪੀ ਆ ਹੁਣ।
ਠੀਕ ਹੈ ਗੱਲ।
ਹਾਂਜੀ, ਕੱਲ ਸ਼ਾਮ ਦੀ ਸੂਈ ਆ।
ਹਾਂ, ਇੱਕ ਨੰਬਰ ਤੇ ਮਾਰ ਪਹਿਲਾਂ ਕੈਮਰਾ। ਇਹਦਾ ਸੂਆ ਕਿਹੜਾ ਬਾਈ?
ਸੂਆ ਦੂਜਾ ਜੀ,
ਸੂਆ ਦੂਜਾ। ਤੇ ਸੂਈ ਕਦੋਂ ਆਏ?
ਸੂਈ ਨੂੰ 6-7 ਦਿਨ ਹੋ ਗਏ ਜੀ।
6-7 ਦਿਨਾਂ ਦੀ ਸੂਈ। ਤੇ ਇੱਥੋਂ ਬਿੱਲੇ ਦੀ ਆਰਡਰ ਕੁਆਲਿਟੀ ਵੀ ਦਿਖਾ ਦੀ। ਬੱਚਾ ਕੀ ਆ ਗਿਆ ਨਾਲ ਇਹਦੇ?
ਕੱਟੀ ਆ ਜੀ,
ਨਾਲ ਆ ਗਈ ਇਹਦੇ ਕੱਟੀ। ਤੇ ਇੱਥੋਂ ਦਿਖਾ ਇਹਦੀ ਆਰਡਰ ਕੁਆਲਿਟੀ, ਲੈ ਤੋਰ ਚੋਬਰਾ ਖੋਲ ਕੇ। ਨਾਲ ਵੀ ਕੱਟੀ ਆ ਤੇ ਆਪ ਵੀ ਕੱਟੀ ਆਉਂਦੀ ਐ।
ਕੱਟੀ ਆ।
ਲੱਗਦੀ ਪਹਿਲੇ ਸੂਏ ਆ ਨਾ,
ਹਾਂ ਪਹਿਲੇ ਸੂਏ ਆਪਾਂ ਦੂਏ ਸੂਏ ਕਰਕੇ ਲਈ ਆ, ਜੈਡ ਬਲੈਕ ਚ ਆ ਜਾਂਦੀ ਆ।
ਲੱਗਦੀ ਜਮੇ ਪਹਿਲਣਾ, ਪਰ ਬਾਈ ਕਹਿੰਦਾ ਆਪਾਂ ਦੂਜੇ ਲਈ ਆ। ਆਰਡਰ ਕੁਆਲਿਟੀ, ਥਣ ਦੇ ਸਾਈਜ਼ ਦੀ ਗੱਲ ਕਰ ਲਈਏ ਤੇ ਜੇ ਊਂ ਝੋਟੀ ਦੀ ਜਾਤ ਨਸਲ ਦੀ ਵੀ ਗੱਲ ਕਰ ਲਾ, ਜੈਡ ਬਲੈਕ ਆ ਗਈ ਬਿਲਕੁਲ। ਸਿੰਗ ਆ ਗਿਆ ਜਮਾ ਬੰਦ, ਰਿੰਗ ਸਿੰਗ ਚ ਹੀ ਆ ਗਿਆ।
ਬਰੀਕ ਬਹੁਤ ਆ ਬਾਈ ਜੀ ਕੱਟੀ।
ਸਿੰਗ ਆ ਗਿਆ ਬੰਦ ਜਮਾ ਰਿੰਗ ਸਿੰਗ ਚ ਆ। ਤੇ ਬਾਕੀ ਬਰੀਕੀਆਂ ਵੀ ਫੁੱਲ ਨੇ ਤੇ ਓਵਰ ਵੀ ਨਹੀਂ ਹੈਗੀ ਇਹ ਤੇ ਫੈਟ, ਜਿਵੇਂ ਆਪਾਂ ਗੱਲ ਕਰ ਲਈਏ ਨਾ।
ਨਹੀਂ ਨਹੀਂ, ਓਵਰ ਫੈਟ ਹੈ ਨਹੀਂ, ਇਦਾਂ ਨਹੀਂ ਦੁੱਧ ਦਿੰਦੀ ਆ ਬਾਈ, ਓਵਰ ਫੈਟ ਵਾਲੀ ਨੇ ਦੁੱਧ ਥੋੜੀ ਦੇਣਾ ਜੀ।
ਹਾਂ, ਇਹ ਚਾਰ ਨਾਲ ਨਹੀਂ ਪਾਲੀ ਹੋਈ, ਇਹ ਦਾਣੇ ਨਾਲ ਪਾਲੀ ਹੋਈ ਆਈਟਮ ਦਿਖਾ ਰਿਹਾ ਤੁਹਾਨੂੰ ਮੈਂ।
ਹਾਂਜੀ,
ਚਬਾਈ ਦੀ ਕਿੰਨੇ ਉਸਤਾਦ?
ਇੱਕ ਨੰਬਰ ਆ ਜੀ, 100 ਜਿੱਦਾਂ ਆਪਾਂ ਚਵਾਈ ਤਾਂ ਇੱਕ ਨੰਬਰ ਲੈਂਦੇ ਆ ਪੂਰੀ।
100 ਦੀ 100। ਹਾਂ, ਥਣ ਦਾ ਸਾਈਜ਼ ਬੜਾ ਬਾ ਕਮਾਲ ਆ, ਇੱਥੋਂ ਦਿਖਾ ਦੀ ਬੱਲੇ ਲਾ ਕੇ ਨੇੜੇ।
ਜਿੱਦਾਂ ਆਪਾਂ ਪਿਛਲੀ ਵੀਡੀਓ ਦੀ ਗੱਲ ਕਰੀਏ, ਥਣ ਤੇ ਕੁਆਲਿਟੀ ਆਪਾਂ ਬਾਹਲੀ ਚੰਗੀ ਲੈਂਦੇ ਆ ਜੀ।
ਹਾਂ, ਤੇ ਇੱਥੋਂ ਹੁਣ ਇਹਦੀ ਫੇਸ ਕੁਆਲਿਟੀ ਤੇ ਮਾਰਦੀ ਕੈਮਰਾ, ਸਿੰਗ ਦਿਖਾ ਦੀ, ਥੋੜਾ ਪਛਾਣ ਤੋਂ ਦਿਖਾ ਦੀ, ਉੱਪਰਾ ਕਰਦੀ ਹੈ। ਸਿੰਗ ਆ ਗਿਆ ਬੰਦ ਤੇ ਨਾਲ ਵੀ ਇਹਦੇ ਕੱਟੀ ਆ ਗਈ।
ਕੱਟੀ ਆ ਗਈ ਜੀ।
ਕਿੰਨਾ ਕੁ ਦੁੱਧ ਹਾਜ਼ਰ ਆ ਹੁਣ?
ਦੁੱਧ 16 ਕਿਲੋ ਹੁਣ ਤਿਆਰ ਹੈ ਜੀ, ਰੈਡੀ ਜੀ।
16 ਕਿਲੋ ਦੁੱਧ ਰੈਡੀ। ਪੈਸੇ ਕਿੰਨੇ ਲਵੇਂਗਾ ਇਹਦੇ?
1,85,000 ਜੀ,
1 ਲੱਖ ਤੇ 85, 2000 ਇਹ ਚੋਂ ਛੱਡ ਦਾਂਗੇ।
ਛੱਡ ਦੇਵਾਂਗੇ ਜਿੱਦਾਂ ਤੁਸੀਂ ਕਹੋ।
ਆ ਦੋ ਇਹਦੇ ਚੋਂ ਛੱਡ ਦਾਂਗੇ, ਇਹ ਮਿਲੂ 1,83,000 ਦੀ।
ਹਾਂਜੀ ਜੀ
ਕੁਆਲਿਟੀ ਵਾਲੇ ਪੱਖ ਤੋਂ ਕਿਤੋਂ ਵੀ ਮੈਨੂੰ ਕਮੈਂਟ ਕਰਕੇ ਦੱਸ ਦਿਓ ਵੀ ਕਿਸੇ ਵੀ ਪੱਖ ਤੋਂ ਕਿਤੋਂ ਵੀ ਉਕਦੀ ਹੋਵੇ ਝੋਟੀ।
ਜੀ, ਥੋੜਾ ਜਿਹਾ ਮੋਬਾਈਲ ਤੋਂ ਡਰਦੀ, ਉੱਦਾਂ ਝੋਟੀ ਬਹੁਤ ਠੰਡੀ ਹੈ ਜੀ।
ਆ ਸਿੰਗ ਤੋਂ ਲਾ ਕੇ ਪੂੰਝੜ ਤੱਕ ਦੱਸ ਦਿਓ ਵੀ ਕਿਤੋਂ ਵੀ ਝੋਟੀ ਉਕਦੀ ਹੋਵੇ ਕਿਸੇ ਵੀ ਪੱਖ ਤੋਂ।
ਜੀ
ਹੁਣ ਮਾਰਦੇ 2 ਨੰਬਰ ਵਾਲੀ ਤੇ ਕੈਮਰਾ, ਪਹਿਲਾਂ ਆਰਡਰ ਕੁਆਲਿਟੀ ਇਹਦੀ ਵੀ ਕਰਾ ਦੇ ਬੱਲੇ ਚੱਕ ਕੇ, ਇੱਥੋਂ ਕਰਾ ਦੀ ਆਰਡਰ ਕੁਆਲਿਟੀ ਚੈੱਕ।
ਥਣ ਇਹਦਾ ਬਾਈ ਜੀ ਬਹੁਤ ਚੰਗਾ ਲੱਗਾ ਜੀ।
ਤੋਰ ਚੋਬਰਾ ਖੋਲ ਕੇ।
ਇਹਦੀ ਚਬਾਈ ਤਾਂ ਫੁੱਲ ਮੋਟੀ ਹੋਊਗੀ ਹਨਾ।
ਮੋਟੀ ਜੀ ਮੋਟੀ।
ਇਹਦੇ ਨਾਲ ਬੱਚਾ ਕੀ ਆ?
ਇਹਨਾਂ ਬੱਚਾ ਜੀ ਕੱਟਾ,
ਇਹਦੇ ਨਾਲ ਮੇਲ ਕਾਫ। ਇਹਦਾ ਸੂਆ ਕਿਹੜਾ ਬਾਈ?
ਦੂਜਾ ਸੂਆ ਜੀ ਇਹ ਵੀ ਬਾਈ ਜੀ,
ਦੂਜਾ ਸੂਆ ਤੇ ਬਾਡੀ ਵਜਨ ਵਜੂਦ ਫੁੱਲ ਆ ਗਿਆ ਹਨਾ।
ਫੁੱਲ ਆ ਜੀ।
ਸਿੰਘ ਇਹਦਾ ਵੀ ਬੰਦ ਆ ਗਿਆ। ਤੇ ਤਕਰੀਬਨ ਜਿੰਨੇ ਕ ਆਪਣੇ ਕੋਲੇ ਪਸ਼ੂ ਹੁੰਦੇ ਨੇ ਸਾਰੇ ਸ਼ਕੀਨੀ ਚ ਵੀ ਹੁੰਦੇ ਨੇ ਤੇ ਦੁੱਧ ਵਾਲੇ ਪੱਖ ਤੋਂ ਵੀ ਹੁੰਦੇ ਨੇ।
ਹਾਂਜੀ, ਸਿੰਘ ਆਪਣਾ ਸ਼ਕੀਨ ਚ ਹੁੰਦੇ ਆ ਜੀ, ਆਪਣੇ ਬਰੀਡ ਸ਼ਕੀਨ ਸਾਰੇ ਤਰ੍ਹਾਂ ਦੀ ਪੂਰੀ
ਆ ਬਾਕੀ ਜਿਹੜੇ ਇਲਾਕੇ 'ਚ ਆਪਾਂ ਖੜੇ ਆ ਇੱਧਰ ਸ਼ਕੀਨ ਨੇ ਸੱਜਣ ਚੰਗੀਆਂ ਚੀਜ਼ਾਂ ਰੱਖਣ ਦੇ, ਚੰਗੀਆਂ ਚੀਜ਼ਾਂ ਖਰੀਦਣ ਦੇ।
ਬਾਈ ਜੀ। ਆਪਣਾ ਆਲ ਇੰਡੀਆ ਹੀ ਮਾਲ ਜਾਂਦਾ ਜੀ।
ਕਿੰਨੇ ਦਿਨ ਦਾ ਸੂਆ ਇਹਦਾ?
ਸੂਆ ਇਹਦਾ ਇਹ ਹੈਗਾ 8 ਦਿਨਾਂ ਦਾ।
8 ਦਿਨਾਂ ਦਾ।
ਹਾਂਜੀ, ਇਹਦੇ ਥੱਲੇ 16 ਕਿਲੋ ਤਿਆਰ ਆ ਹੁਣ, 20 ਕਿਲੋ ਦੀ ਗਾਰੰਟੀ ਨਾਲ ਆਈ ਆਪਾਂ।
ਕਿੰਨਾ ਕੁ ਦੁੱਧ ਹਾਜ਼ਰ ਆ ਹੁਣ? 16 ਕਿਲੋ ਤਿਆਰ ਤੇ ਸੁਭਾਅ ਦੀ ਆ ਗਈ ਠੰਡੀ ਵੀ 20 ਕਿਲੋ ਦੀ ਓਟ ਤੇ।
ਹਾਂਜੀ,
ਤੇ ਹੁਣ ਪਹਿਲੇ ਪਛਾਣ ਵਾਲੇ ਪੱਖ ਤੋਂ ਦਿਖਾ ਦੀ ਆਹ ਚੀਜ਼, ਆਹ ਬਾਡੀ ਦਿਖਾ ਦੀ ਇਹਦੀ, ਜਿਵੇਂ ਇਹਦੀ ਚੜਾਈ ਆ ਗਈ ਨਾ ਝੋਟੀ ਦੀ, ਆਹ ਚੀਜ਼ਾਂ ਦਾ ਫਰਕ ਆ ਗਿਆ ਨਾ ਉੱਤੋਂ, ਓਵਰ ਨਹੀਂ ਹੈਗੀ।
ਪਿੱਛੋਂ ਚੜਾਈ ਬਹੁਤ ਆ, ਠੰਡੀ ਬਹੁਤ ਆ,
ਮੇਰਾ ਕਹਿਣ ਦਾ ਭਾਵ ਤੁਹਾਨੂੰ ਵੀ ਮੋਟੀ ਨਹੀਂ ਹੈਗੀ, ਜਿਵੇਂ ਆਪਾਂ ਕਹਿੰਦੇ ਮੋਟੀ ਮੈਂ ਆ।
ਨਹੀਂ ਮੋਟੀ ਆ। ਹਾਂਜੀ
ਤੇ ਲੇਵਾ ਰੱਖਦੇ ਆ ਫੁੱਲ ਚੜਾਈ ਵਾਲਾ, ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ ਆ।
ਜੀ, ਬਟਨਾਂ ਵਾਲੇ
ਤੇ ਆ ਗਈ ਜਿਵੇਂ ਨਾ ਕਹਿੰਦੇ ਹੁੰਦੇ ਨੇ ਬਟਨ ਵਾਲੀ ਆਈਟਮ ਆ ਜਿਹੜੀ, ਇਹ ਦੁੱਧ ਚੰਗਾ ਪਾ ਗਈ ਜਿਹੜੀ ਬਟਨ ਵਾਲੀ ਆਈਟਮ ਹੁੰਦੀ ਆ।
ਜੀ।
ਇਹਦੇ ਨਾਲ ਆ ਗਿਆ ਮੇਲ ਕਾਫ ਬਾਈ।
ਕਾਫ ਜੀ।
ਪੈਸੇ ਕਿੰਨੇ ਲਵਾਂਗੇ ਮਨੀ ਦੇ?
ਬਾਈ 2,10,000
ਕਿੰਨੇ ਦੀ ਹੋ ਜੂ?
ਤੁਸੀਂ ਜਿੱਦਾਂ ਕਰੋਗੇ, ਜਾਂ 5 ਛੱਡ ਦੋ, ਉਹਦਾ 2 ਛੱਡਣਾ ਤੁਸੀਂ 5 ਕਹਿੰਦਾ 5।
5 ਛੱਡ ਦਾਂਗੇ ਜੋ ਮੁੱਲ ਵੱਡਾ। ਓਏ ਮੁੱਲ ਵੱਡਾ ਮੈਂ ਵੱਡੇ ਕਰਕੇ ਕਹਿਤਾ 5, ਉਹ ਮੈਨੂੰ ਮੁੱਲ ਥੋੜਾ ਜਿਹਾ ਚੱਲ ਬੱਤ ਲੱਗਿਆ ਉਹ ਚ, ਮੈਂ ਚੱਲ 2 ਛੱਡ ਦਾਂਗੇ।
ਹਾਂਜੀ, ਬਸ ਉਹੀ ਇੱਕ ਅੰਦਰ ਦੋ ਤੋਂ ਅੰਦਰ ਆ ਬਾਈ ਆਪਣੀ, ਬਾਕੀ ਬਾਹਰ ਹੀ ਆ।
ਠੀਕ ਹੈ ਗੱਲ ਆ।
ਹਾਂਜੀ
ਇਹ ਜੋ ਬਾਈ ਕਹਿੰਦਾ ਛੱਡ ਦਾਂਗੇ ਪੂਰਾ 5। ਤੇ ਗਾੜੀ ਪਿਛਾੜੀ ਦਿਖਾ ਦੇ ਬੱਲੇ ਨੇੜੇ ਲਾ ਕੇ, ਇੱਥੋਂ ਫੇਸ ਕੁਆਲਿਟੀ ਤੇ ਮਾਰਦੀ।
ਹਾਂ ਜੀ,
ਸਿੰਘ ਆ ਗਿਆ ਬਿਲਕੁਲ ਬੰਦ ਸਿੰਘ। ਤੇ ਹੁਣ ਆ ਜਾ 3 ਨੰਬਰ ਵਾਲੀ ਤੇ ਪਹਿਲਾਂ ਤਾਂ ਕੱਦ ਦਿਖਾ ਦੇ ਕਿੱਡਾ ਕਾ, ਇੱਥੋਂ ਇਹਦੇ ਕੱਦ ਦਾ ਆਈਡੀਆ ਹੋ ਜੂ।
ਪੂਰੇ ਬੜੀ ਆ ਜੀ, ਜੈਡ ਬਲੈਕ ਆ,
ਕੱਦ ਆ ਗਿਆ ਫੁੱਲ ਵੱਡਾ, ਕੁੰਜੜ ਤੱਕ ਵੀ ਜੈਡ ਬਲੈਕ ਆ ਗਈ, ਪਿਓਰ murha ਚ ਕਹਿ ਸਕਦੇ ਆ।
ਜੈਡ ਬਲੈਕ ਆ।
ਧੋਰ ਚੋਬਰਾ ਖੋਲ ਕੇ ਇਹਦੇ ਨਾਲ ਵੀ ਮੇਰਾ ਖਿਆਲ ਆ ਮੇਲ ਕਾਫ ਆ ਨਾ।
ਹਾਂਜੀ
ਆਰਡਰ ਦਿਖਾ ਦੇ ਬੱਲੇ ਨੇੜੇ ਲਾ ਕੇ ਸਮਾਰ ਕੇ। ਚਬਾਈ ਦੀ ਤਾਂ 100 ਦੀ 100 ਹੀ ਹੋਊਗੀ, ਜਿਹੜੀ ਮਰਜ਼ੀ ਮੈਂ ਆ ਕੇ ਬਾਈ ਕੋਲੋਂ ਲੈ ਲਿਓ, ਜਿਹੜੀ ਮਰਜ਼ੀ ਝੋਟੀ 100 ਦੀ 100।
ਜੀ, 100 ਨੰਬਰ ਹੀ ਹੋਊਗੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ 10 ਦਿਨ ਹੋ ਗਿਆ ਜੀ,
10 ਦਿਨਾਂ ਦੀ ਸੂਈ ਕੋਲੇ ਕਿੰਨਾ ਕੁ ਦੁੱਧ ਹਾਜ਼ਰ?
18 ਕਿਲੋ ਤਿਆਰ ਹੈ ਜੀ।
18 ਕਿਲੋ।
ਹਾਂਜੀ
ਬਾਕੀ ਜੇ ਗੱਲ ਕਰ ਲਈਏ ਇਹਦੀ ਬਾਡੀ ਤੇ ਲੈਗ ਸਕੋਰ ਤੋਂ ਤੇ ਬਾਕੀ ਉਹ ਜਾਤ ਨਸਲ ਆਰਡਰ ਦੇ ਸਾਈਜ਼ ਤੋਂ ਇਹ ਲੱਗਦੀ ਵੀ ਆ ਵੀ ਬਾਕੀ ਇਹਦੇ ਕੋਲੇ 18 ਕਿਲੋ ਆ ਜਿਹੜਾ ਦੁੱਧ ਹਾਜ਼ਰੀ ਵਾਲਾ।
ਹਾਂਜੀ ਜੀ,
ਉਹ ਇੱਕ ਤਾਂ ਹੁੰਦਾ ਕਹਿਣ ਵਾਲਾ ਸਿਸਟਮ ਵੀ ਇਹ ਇੰਨਾ ਦੇ ਦੂ, ਇਹਨਾਂ ਕੋਲੇ ਮਨੀ ਕਹਿੰਦਾ ਹਾਜ਼ਰ ਦੁੱਧ ਆ। ਇੱਥੋਂ ਦਿਖਾ ਦੇ ਬੱਲੇ ਆਰਡਰ, ਜਿੱਡੀ ਕਾਪ ਆ ਓਡਾ ਕੀ ਇਹਦਾ ਆਰਡਰ ਹੈ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਤੇ ਮੇਨ ਗੱਲ ਆ ਇੱਥੋਂ ਲੰਬਾਈ ਦਿਖਾ ਦੇ, ਲੰਬੀ ਵੀ ਫੁੱਲ ਆ, ਕੱਦ ਵੀ ਫੁੱਲ ਵੱਡਾ ਆ ਗਿਆ। ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਮੁੱਲ ਕਰਾਉਣਾ ਭਾਈ 2.25 ਲੱਖ ਰੁਪਈਆ ਕਰਾ ਲਓ,
ਕਿੰਨੇ ਕੁ ਦੀ? 5 ਛੱਡ ਦਾਂਗੇ,
5 ਛੱਡ 2.20 ਦੀ ਦੇ ਦੇਵਾਂਗੇ ਜੀ।
2 ਲੱਖ ਤੇ 20 ਦੀ।
ਹਾਂਜੀ, ਫਿਰ ਪਹੁੰਚ ਕਰ ਦੇਵਾਂਗੇ, ਪਹੁੰਚ ਕਰ ਦੇਵਾਂਗੇ ਜੀ।
ਆ ਜੇ ਕਿਸੇ ਨੇ ਜੋੜਾ ਲੈਣਾ ਹੋਇਆ ਅੰਮ੍ਰਿਤਸਰ ਪਹੁੰਚ ਕਰ ਦਾਂਗੇ, ਅੰਮ੍ਰਿਤਸਰ ਤੱਕ ਪਹੁੰਚ ਹੋ ਜੂਗੀ ਜੋੜੇ ਦੀ ਜੇ ਕਿਸੇ ਭਰਾ ਨੇ ਜੋੜਾ ਲੈਣਾ ਹੋਇਆ।
ਹਾਂਜੀ ਹਾਂਜੀ, ਜੋੜੇ। ਹਾਂਜੀ ਹਾਂਜੀ
ਆ ਗਈ ਫੁੱਲ ਵੱਡੀ, ਇਹ ਆ ਗਈ 3 ਨੰਬਰ ਤੇ ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲਿਓ।
ਜੀ।
ਤੇ ਹੁਣ ਮਾਰਦੇ 4 ਨੰਬਰ ਵਾਲੀ ਤੇ ਕੈਮਰਾ, ਤੋਰ ਦੋ ਜੀ, ਤੋਰ ਦੇ ਤੋਰ ਦੇ। ਇਹਦਾ ਸੂਆ ਕਿਹੜਾ?
ਇਹਦੇ ਮਗਰ ਬਾਈ ਦੂਜਾ ਸੂਆ ਜੀ,
ਇਹਦੇ ਨਾਲ ਬੱਚਾ ਕੀ ਆ ਜੀ?
ਇਹਦੇ ਮਗਰ ਕੱਟੀ ਆ ਜੀ।
ਇਹਦੇ ਨਾਲ ਕੱਟੀ ਆ ਗਈ।
ਹਾਂਜੀ,
ਸੂਆ ਦੂਜਾ, ਸੁਭਾਅ ਦੀ ਠੰਡੀ ਲੱਗਦੀ ਆ ਨਾ।
ਪੂਰੀ ਪੂਰੀ ਠੰਡੀ ਸੁਭਾਅ ਦੀ।
ਕਿੰਨੇ ਦਿਨ ਦਾ ਸੂਆ ਇਹਦਾ?
ਸੂਆ 10 ਦਿਨ ਦਾ ਜੀ,
ਕਿੰਨਾ ਕੁ ਦੁੱਧ ਹਾਜ਼ਰ ਆ ਹੁਣ?
ਦੁੱਧ 18 ਕਿਲੋ।
18 kilo ready.
ਹਾਂਜੀ, ਇੱਕ ਨੰਬਰ
ਚਬਾਈ ਦੀ ਕਿਵੇਂ ਆ?
100 ਨੰਬਰ ਜਮਾ।
ਪੂਰਾ ਹੀ 100 ਨੰਬਰ। ਦੁੱਧ 20 ਕਿਲੋ ਤੋਂ ਪਲੱਸ ਚਵਾ ਦੂਗੀ, 10ਵਾਂ ਦਿਨ ਆ ਸੂਈ ਨੂੰ।
ਆ ਚਵਾਈ ਦੀ
ਜੋ ਆਪਾਂ ਜੀ ਹਰਿਆਣੇ ਚੋਂ ਮੈਂਹ ਆਉਂਦੀ ਆ, ਵੀਕ ਤੇ ਆ ਕੇ ਆਪਣੀ ਜਿਹੜਾ 25 ਦਿਨਾਂ ਦੀ ਆ ਕੇ ਦੁੱਧ ਤੇ ਪੂਰੀ ਹੁੰਦੀ।
ਅੱਜ 10ਵਾਂ ਦਿਨ ਆ, ਐ ਮੰਨ ਲਓ ਵੀ ਮੈਲੇ ਮੂਲੇ ਚੱਲ ਕੇ ਵਧੂ।
ਹਾਂਜੀ
ਆ ਹਰਿਆਣੇ ਦੀਆਂ ਝੋਟੀਆਂ ਦੀ ਇੱਕ ਖਾਸੀਅਤ ਤੁਹਾਨੂੰ ਹੋਰ ਦੱਸ ਦੇਣਾ ਵੀ ਹਰਿਆਣੇ ਦਾ ਜਿਹੜਾ ਪਸ਼ੂ ਆ ਉਹ ਤਕਰੀਬਨ ਸੂਣ ਤੋਂ ਘੱਟ ਤੋਂ ਘੱਟ 25 ਦਿਨ ਤੋਂ ਬਾਅਦ ਜਾ ਕੇ ਪੀਕ ਲੈਵਲ ਫੜਦਾ, ਕਿਉਂਕਿ ਉਦੋਂ ਕੀ ਦਿੱਕਤ ਹੋ ਜਾਂਦੀ ਹੈ, ਇੱਕ ਤਾਂ ਸੱਜਣੋਂ ਪਸ਼ੂ ਲੱਗ ਜਾਂਦਾ ਜਾ ਕੇ ਇੱਕ ਕਿੱਲੇ ਤੇ ਟਿਕਾਣੇ ਲੱਗ ਜਾਂਦਾ, ਇੱਕ ਤਾਂ ਲੱਗ ਜਾਂਦਾ ਪਸ਼ੂ ਜਾ ਕੇ ਟਿਕਾਣੇ ਤੇ, ਕਿਉਂਕਿ ਹੁਣ ਜਿਵੇਂ ਉੱਥੋਂ ਸਫ਼ਰ ਚੋਂ ਆਈਆਂ ਨੇ ਤੇ ਉੱਥੋਂ ਬਾਈ ਕੋਲੇ ਆ ਗਈਆਂ, ਉਰੋਂ ਜਦੋਂ ਕਿਸੇ ਟਿਕਾਊ ਵਾਲੇ ਸੱਜਣ ਕੋਲੇ ਬਾਗੀ 10 ਦਿਨ ਪਸ਼ੂ ਖੜ ਗਿਆ ਇੱਕ ਕਿੱਲੇ ਤੇ, ਉੱਥੇ ਜਾ ਕੇ ਫਿਰ ਪੀਕ ਲੈਵਲ ਫੜਨਾ ਸ਼ੁਰੂ ਕਰ ਦਿੰਦਾ।
ਜੀ, 25 ਦਿਨ ਤੋਂ ਹਾਂ ਵੜਦਾ ਜੀ। ਹਾਂਜੀ, ਉਹ ਹਾਂਜੀ ਪੀਕ ਲੈਵਲ ਪਾਲਣਾ ਸ਼ੁਰੂ ਹੋ ਜਾਂਦਾ। ਬੋਡੀ ਸਟਰਕਚਰ ਬਹੁਤ ਵਧੀਆ ਪਿੱਛੇ ਪੈਟ ਪੂਰਾ।
ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ 2,35,000 ਰੁਪਈਆ
2,35,000 ਦਾ। ਹੁਣ ਦਿਖਾ ਦੇ ਬਿੱਲੇ ਦੀ ਬਾਡੀ,
ਮੁੱਲ ਤਾਂ 2.5 ਲੱਖ ਰੁਪਈਆ ਉਹਦਾ।
2.35 ਦੀ ਹੋ ਜੂਗੀ।
ਹਾਂਜੀ, 2.35।
ਅਜੇ ਬਾਈ ਕਹਿੰਦਾ ਦੇਵਾਂਗੇ 2.35 ਦੀ। ਨਾਲ ਨਾਲ ਬਰੀਡ ਤੇ ਕੰਮ ਕਰਨ ਵਾਲੀਆਂ ਝੋਟੀਆਂ ਨੇ, ਨਾਲ ਨਾਲ ਦੁੱਧ ਵਾਲੀਆਂ ਨੇ, ਨਾਲ ਨਾਲ ਬਿਊਟੀ ਵਾਲੀਆਂ ਆ ਗਈਆਂ। ਤੇ ਹੁਣ ਆ ਜਾ ਬਿੱਲੇ ਅਗਲੇ ਨੰਬਰ ਵਾਲੀ ਤੇ। ਪਹਿਲਾਂ ਆਰਡਰ ਦੀ ਮਾਰਦਿਆ ਕਰ ਕੈਮਰਾ, ਕਿਉਂਕਿ ਮੇਨ ਮੁੱਖ ਧਾਰਾ ਕਹਿ ਸਕਦੇ ਆ ਆਪਣੀ ਆਰਡਰ ਹੀ ਹੁੰਦੀ ਆ। ਇਹਦਾ ਸੂਆ ਕਿਹੜਾ ਬਾਈ?
ਦੂਜਾ ਸੂਆ ਜੀ,
ਇਹਦਾ ਸੂਆ ਕਿੰਨੇ ਕੁ ਦਿਨ ਦਾ ਹੋਊ ਮਨੀ?
ਸੂਆ ਹੈਗਾ 10 ਦਿਨ ਦਾ ਜੀ, ਕੱਟਾ ਮਗਰਿਆ।
ਇਹ ਵੀ ਫੁੱਲ ਵੱਡੀ ਆ ਗਈ, ਆ ਗਈ ਜੈਡ ਬਲੈਕ ਆ ਗਈ ਫੁੱਲ ਵੱਡੀ।
ਹਾਂ, ਜੈਡ ਬਲੈਕ ਚ ਆ ਗਈ ਬਾਈ ਜੀ, ਫੁੱਟ ਫੁੱਟ ਤੇ ਥਾਂ ਲੱਗਾ ਜੀ।
ਤੋਰ ਬਾਈ ਖੋਲ ਕੇ, ਤੋਰ ਦੇ, ਤੋਰ ਦੇ ਇਧਰ ਨੂੰ ਤੋਰ ਦੇ। ਆ ਗਈ ਇਹ ਵੀ ਫੁੱਲ ਵੱਡੀ ਤੇ ਸਿੰਗ ਸੁੰਗ ਵੀ ਓਰੀਜਨਲ ਆ ਗਿਆ ਸਾਰਾ ਹਨਾ। ਇੱਥੋਂ ਦਿਖਾ ਦੀ ਨਾੜਾਂ ਨੂੰ, ਨਾਲੇ ਦਿਖਾ ਦੀ ਬੱਲੇ ਪਛਾਣ ਵਾਲੇ ਪੱਖ ਤੋਂ ਆਰਡਰ ਬਾਡੀ ਆ ਹਰੇਕ ਪੱਖ ਤੋਂ ਦਿਖਾ ਦੀ,
ਥਾਣ ਮੂਹਰੇ ਵੀ ਜਿੱਦਾਂ ਤੁਸੀਂ ਕਹਿੰਦੇ 4x4 rider ਲੱਗਾ ਆ ਇਹਦੋਂ ਪੂਰਾ।
ਪੂਰੇ ਗੈਪ ਨਾਲ ਆ ਗਿਆ।
ਹਾਂਜੀ, ਪਿੱਛੋਂ ਵੀ ਚੜਾਈ ਉਨੀ, ਅੱਗੇ ਵੀ ਉਨੀ ਚੜਾਈ ਥਣ ਦੀ।
ਜਿਵੇਂ ਕਹਿੰਦੇ ਆਪਾਂ ਮਿਣਕੇ ਲਾਇਆ ਹੋਇਆ ਥਣਾ। ਆ ਚੜਾਈ ਉੱਤੋਂ ਬਾਡੀ ਦੀ ਵੀ ਫੁੱਲ ਆ ਗਈ ਤੇ ਜਾਨ ਵਜਨ ਵਜੂਦ ਐ ਲੱਗੂਗਾ ਸਮੇਂ ਤੁਹਾਨੂੰ ਯਾਰ ਮੈਂ ਨਾ ਇੱਕੋ ਘਰ 'ਚ ਤੋਹਫੇ ਦਿਖਾਊਂਗਾ ਸਾਰੇ।
ਹਾਂਜੀ,
ਇੱਥੋਂ ਦਿਖਾ ਦੀ ਬਾਡੀ ਇਹਦੀ ਸਮਾਰ ਕੇ, ਆ ਇੱਥੋਂ ਬਾਡੀ ਦਿਖਾ ਦੇ ਸਮਾਰ ਕੇ ਤੇ ਫੁੱਲ ਡਬਲ ਆ ਗਈ ਮੈਂ। ਤੇ ਇੱਥੋਂ ਦਿਖਾ ਦੀ ਇਹਦੀ ਆਰਡਰ ਕੁਆਲਿਟੀ, ਆਰਡਰ ਦੀ ਚੜਾਈ ਦਿਖਾ ਦੀ। ਇਹਦੇ ਕੋਲ ਦੁੱਧ ਹਾਜ਼ਰ ਕਿੰਨਾ ਬਾਈ?
ਇਹਦੇ ਥੱਲੇ 18 ਕਿਲੋ ਬਾਈ ਹੁਣ ਤਿਆਰ ਆ, 22 ਕਿਲੋ ਦੀ ਗਾਰੰਟੀ ਨਾਲ ਜੀ ਆਪਾਂ ਨੂੰ।
18 ਕਿਲੋ ਤਿਆਰ।
ਹਾਂਜੀ,
ਤਕਰੀਬਨ ਤਕਰੀਬਨ ਆਪਾਂ ਜ਼ਿਆਦੇ ਮਈਆਂ ਤਿਆਰ ਦੁੱਧ ਵਾਲੀਆਂ ਨੇ ਆਪਣੇ ਕੋਲੇ ਆ, ਜ਼ਿਆਦੇ ਮੱਝਾਂ ਬਾਈ ਕੋਲੇ ਅੱਜ ਝੋਟੀਆਂ ਜੇ ਗੱਲ ਕਰ ਲਈਏ ਸੱਜਣੋ ਤਿਆਰ ਦੁੱਧ ਵਾਲੀਆਂ ਨੇ।
ਤਿਆਰ ਵਾਲੀਆਂ ਪਾਈ ਦੀਆਂ ਜੀ।
ਇੱਕ ਤਾਂ ਹੁੰਦਾ ਕਹਿਣ ਵਾਲਾ ਵੀ ਇਹ ਇੰਨਾ ਪਾ ਦੂਗੀ, ਤਿਆਰੀ ਦਾ ਦੁੱਧ ਇਹਨਾਂ ਕੋਲੇ, ਤੇ ਸੁਭਾਅ ਦੀਆਂ ਆ ਗਈਆਂ ਠੰਡੀਆਂ ਸੀਲ ਬਿਲਕੁਲ, ਜਿਵੇਂ ਮਰਜ਼ੀ ਜੇ ਵਿਹੜੇ 'ਚ ਖੁੱਲੀਆਂ ਛੱਡ ਕੇ ਚੋਈ ਜਾਇਓ।
ਹਾਂਜੀ, ਕਹਿਣ ਜੀ ਤਿਆਰੀ ਆ ਠੰਡੀ ਜੀ।
ਇਹਦੇ ਪੈਸੇ ਮਣੀ
ਇਹਦਾ ਮੁੱਲ ਜੀ 2.5 ਲੱਖ ਰੁਪਈਆ ਜੀ।
2.5 ਲੱਖ, 5
ਹਾਂਜੀ, ਮੁੱਲ ਉਹਦਾ 3 ਲੱਖ ਹੀ ਆ, 2.5 ਲੱਖ ਦੀ ਦੇਣੀ ਦੇ
2.5 ਦੀ ਦੇਣੀ ਆ, 5 ਹੋ ਜੂ ਵਿੱਚੋਂ
2000 ਛੋਟ ਕਰ ਦੋ, 2000 4 ਕਰ ਦਿਆਂ।
ਹੈ, ਕੋਈ ਗੱਲ ਨਹੀਂ, 4 ਕਰ ਦਾਂਗੇ। ਚੱਲ 4 3 ਮੇੜ ਲਾ ਕੇਸ ਇਹਦਾ ਕੇਸ 4 3 ਮੇੜ ਦੇ।
ਹਾਂ 4। ਹਾਂ,
ਇੱਕ ਗੱਲ ਤੁਹਾਨੂੰ ਤਾਂ ਦੱਸ ਦਿੰਦਾ ਵੀ ਜਿਵੇਂ ਭਰਾ ਕੀ ਕਹਿੰਦੇ ਨੇ ਵੀ ਯਾਰ ਮੁੱਲ ਜ਼ਿਆਦਾ ਹੁੰਦਾ ਹਨਾ, ਜਿਹੜੇ ਸੱਜਣ ਨੂੰ ਮੁੱਲ ਜ਼ਿਆਦਾ ਨਹੀਂ ਲੱਗਦਾ ਚੀਜ਼ ਦਾ, ਉਹ ਇੱਕ ਵਾਰੀ ਹਰਿਆਣੇ ਵੀ ਗੇੜਾ ਮਾਰਿਆ ਉਹ।
ਅੱਜ ਬਾਈ ਇਹ ਮੁੱਲ ਜ਼ਿਆਦਾ ਨਹੀਂ
ਤੇ ਇੰਨੇ ਤਿਆਰ ਦੁੱਧ ਦਾ ਪਸ਼ੂ ਆ ਜਿਹੜਾ ਅੱਜ ਕੱਲ੍ਹ ਤਿਆਰ ਦੁੱਧ ਵਾਲਾ ਪਸ਼ੂ ਮਿਲਦਾ ਨਹੀਂ।
ਮਿਲਦਾ ਨਹੀਂ ਜੀ, ਆਪਾਂ 2 ਡੰਗ 4 ਡੰਗ ਚਵਾ ਕੇ ਟਾਈਮ ਦਵਾਂਗੇ। ਆ ਪਿੱਛੋਂ ਚੜਾਈ ਦੇਖੋ ਕੁੜਿਆਂ ਦੀ।
ਆ ਬਾਈ ਕਹਿੰਦਾ ਤਸੱਲੀ ਕਰਾ ਕੇ ਦੇਵਾਂਗੇ ਹਰੇਕ ਪੱਖ ਤੋਂ, 2 ਟਾਈਮ 4 ਟਾਈਮ ਚਵਾ ਕੇ। ਤੇ ਬਾਕੀ ਜਿਹੜੇ ਭਰਾਵਾਂ ਨੂੰ ਜਾਣਕਾਰੀ ਆ ਉਹਨਾਂ ਨੂੰ ਜਾਤ ਨਸਲ ਕੁਆਲਿਟੀ ਦੱਸੇ ਦਿੰਦੀ ਆ, ਕਿਉਂਕਿ ਜਿਹੜੇ ਪਸ਼ੂ 'ਚ ਜੋਸ਼ ਆ ਜੋਸ਼ ਵੀ ਉਹੀ ਮਾਰਦਾ।
ਹਾਂਜੀ ਜੀ ਜੀ,
ਹੁਣ ਆ ਜਾ ਬੱਲੇ ਅਗਲੇ ਨੰਬਰ ਤੇ, ਹੁਣ ਮਾਰਦੇ ਆ ਝੋਟੀ।
ਇਹ 6ਵਾਂ ਨੰਬਰ ਆ ਗਿਆ ਜੀ।
ਰੋਕੀ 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 ਰੋਕੀ, ਇੱਥੇ ਆ ਇਹਦੇ ਇੱਥੇ ਮਾਰ ਕੁਆਲਿਟੀ, ਆਹ ਚੀਜ਼ ਦਿਖਾ।
ਬਟਨ ਇਹਦੇ ਵੀ ਬਾਈ ਜੀ ਲੱਗੇ ਆ।
ਆਰਡਰ ਇਹਦਾ ਵੀ ਫੁੱਲ ਸਾਈਜ਼ ਦਾ ਹੀ ਆ ਗਿਆ, ਉਨਾ ਹੀ ਮੰਗ ਰਾ ਉਨਾ ਹੀ ਗਾਂ। ਇਹਦਾ ਸੂਆ ਜੀ,
ਦੂਜਾ ਸੂਆ ਜੀ, ਪੰਜਵਾਂ ਦਿਨ ਆ ਸੂਈ ਨੂੰ ਹੱਲੇ।
ਇਹਦੇ ਨਾਲ ਬੱਚਾ ਕੀ ਆ ਬਾਈ?
ਮਗਰ ਬੱਚਾ
ਤੋਰ ਦੇ, ਤੋਰ ਦੇ ਇਹਨੂੰ।
ਕੱਟੀ ਆ ਬਾਈ ਜੀ।
ਨਾਲ ਇਹਦੇ ਕੱਟੀ ਆ ਗਈ, ਇੱਕ ਨਾਲ ਇੱਕ ਫ੍ਰੀ ਵਾਲਾ ਕੰਮ ਆ।
ਹਾਂਜੀ, ਫਰੀ ਵਾਲੇ।
ਤੋਰ ਦੇ, ਤੋਰ ਦੇ, ਹੱਥੋਂ ਘੁਮਾ ਲਾ, ਇੱਕ ਨਾਲ ਇੱਕ ਤੋਹਫਾ ਫ੍ਰੀ ਆ।
ਹਾਂਜੀ, ਇਹਦਾ ਵੀ ਆਰਡਰ 4x4 ਹੀ ਲੱਗਾ ਆ ਜੀ।
ਇਹਦੀ ਆਰਡਰ ਕੁਆਲਿਟੀ ਬੜੀ ਬਾਕਮਾਲ ਆ ਯਾਰ। ਇਹਦਾ 4x4 ਵਾਲਾ ਸਿਸਟਮ ਹੀ ਆ। ਇੱਥੋਂ ਹੋਰ ਘੁਮਾ ਦੇ ਕੇ ਇਹਨੂੰ, ਇੱਥੋਂ ਦਿਖਾ ਦੀ ਬਿੱਲੇ ਲੰਬਾਈ ਲੰਬੂਈ ਮਾਰ ਕੇ। ਕਿੰਨਾ ਕੁ ਦੁੱਧ ਹਾਜ਼ਰ ਹੋਊਗਾ?
ਦੁੱਧ 15 ਤੋਂ ਪਲੱਸ ਹੁਣ ਹਾਜ਼ਰ ਹੈ ਜੀ। ਪੰਜਵਾਂ ਦਿਨ ਹੀ ਹੋਇਆ ਸੂਈ ਨੂੰ, 22-23 ਕਿਲੋ ਦੀ ਗਾਰੰਟੀ ਨਾਲ ਆਈ ਆਪਾਂ ਨੂੰ।
22 23।
ਹਾਂਜੀ, ਹਲੇ ਸੂਈ ਨੂੰ ਨਾੜੂ ਨਾਲ ਆ, ਕੱਟੀ ਦਿਖਾਉਂਦੇ ਜੀ ਮਗਰ।
ਠੀਕ ਹੈ ਗੱਲ ਆ। ਨਾੜੂ ਇਹਦੇ ਬੱਚੇ ਦੇ ਨਾਲ ਹੀ ਆ, 15 ਇਹਦੇ ਕੋਲੇ ਹਾਜ਼ਰ ਆ। ਰੋਕੀ ਇੱਥੇ ਮਾੜੀ, ਇੱਥੇ ਰੋਕ ਲਾ, ਇੱਥੇ ਖੜਾ ਲਾ। ਇੱਥੇ ਉਹਦੀ ਜਾਤ ਨਸਲ ਵੀ ਦੱਸਦੀ ਆ, ਇੱਥੋਂ ਲੰਬਾਈ ਦਿਖਾ ਦੀ ਤੇ ਪਿਛਲੇ ਬੰਨੇ ਪਹਿਲੇ ਆਰਡਰ ਦਿਖਾ ਦੇ ਨੇੜੇ ਲਾ ਕੇ ਸਮਾਰ ਕੇ। ਇੱਥੇ ਦੀ ਆਰਡਰ ਕੁਆਲਿਟੀ ਦਿਖਾ ਦੇ। ਤੇ ਸੁਭਾਅ ਦੀ ਆ ਗਈ ਯਾਰ ਜਮੀ ਠੰਡੀ ਸੀਲ, ਗਾਂ ਵਾਲਾ ਸਿਸਟਮ ਹੀ ਆ। ਤਾਂ ਜਿਵੇਂ ਮਰਜ਼ੀ ਇਹਦੇ ਹੱਥ ਫੇਰੀ ਜਾਓ, ਕੋਈ ਸਮੱਸਿਆ ਨਹੀਂ। ਜਿਵੇਂ ਆਪਾਂ ਕਹਿੰਦੇ ਨੇ ਮੱਝਾਂ ਗਰਮ ਹੁੰਦੀਆਂ ਨੇ, ਉਹ ਗਰਮ ਵਾਲਾ ਸੀਨ ਨਹੀਂ ਹੈਗਾ ਇਹਦਾ, ਬਿਲਕੁਲ ਠੰਡੀ ਆ ਸੁਭਾਅ ਦੀ।
ਨਹੀਂ ਨਹੀਂ,
ਉਧਰਲੇ ਬੰਨੇ ਹੁਣ ਲੰਬਾਈ ਦਿਖਾ ਦੇ। ਲੈ ਚੱਲ, ਲੈ ਚੱਲ, ਲੈ ਚੱਲ ਇਹਨੂੰ ਘੁਮਾ ਕੇ। 15 ਕਿਲੋ ਬਾਈ ਕਹਿੰਦਾ ਨਾੜੂਆ ਨਾਲ ਹੈ, ਕੱਟੀ ਦਾ ਹਾਜ਼ਰ ਹੈ। ਤੇ ਹੁਣ ਦਿਖਾ ਦੀ ਬਿੱਲੇ ਪਛਾਣ ਵਾਲੇ ਬੰਨੇ ਆਰਡਰ।
ਹਾਂਜੀ,
ਇੱਥੋਂ ਜੈਡ ਬਲੈਕ ਆ ਗਈ, ਇੱਥੋਂ ਸਾਰੀ ਦਿਖਾ ਦੀ ਪਛਾਣ ਵਾਲੇ ਪੱਖ ਤੋਂ।
ਆ ਰੰਗ ਬਾਜ ਬਹੁਤ ਰੰਗ ਬਲੈਕ।
ਬਾਕੀ ਇੱਥੋਂ ਇਹਦੀ ਕੁਆਲਿਟੀ ਤੁਹਾਨੂੰ ਆਪੇ ਦੱਸ ਦੂਗੀ ਇਹਦੇ ਚ ਕੁਆਲਿਟੀ ਕਿੰਨੀ ਕਾ, ਆਪੇ ਬੋਲੂ ਇਹਦੀ ਕੁਆਲਿਟੀ। ਤੇ ਇੱਕ ਗੱਲ ਹੋਰ, ਆਪਾਂ ਇਹਦਾ ਬੱਚਾ ਵੀ ਦਿਖਾ ਦੇਣਾ ਤੁਹਾਨੂੰ, ਨਾੜੂਆ ਨਾਲ ਆ ਉਹਦੇ ਬਿਲਕੁਲ, ਕੱਟੀ ਵੀ ਦਿਖਾ ਦੇ ਬਿੱਲੇ।
ਹਾਂਜੀ, ਆਹ ਦੇ ਪੰਜਵਾਂ ਦਿਨ ਆ ਸੂਈ ਨੂੰ, ਕੱਟੀ ਨੂੰ।
ਇਹ
ਕੋਹੇ ਨੂੰ ਉਹਦਾ ਲక్ష్ਮੀ ਡੈਰੀ ਵਾਲਿਆਂ ਨੇ ਟੀਕਾ ਲੱਗਾ ਕੱਟੀ ਦੇ।
ਆ ਨਾੜੂਆ ਦਿਖਾ ਦੇ, ਨਾੜੂਆ ਇਹਦਾ ਆ ਗਿਆ ਨਾਲ ਨੇੜੇ ਲਾ ਕੇ।
ਹਾਂਜੀ,
ਉਹ ਗੱਲ ਨਹੀਂ ਹੈਗੀ ਵੀ ਕੋਈ ਪੱਕੀ ਸੂਈ ਹੋਈ ਆ, ਮੈਂ ਕੱਚੀ ਆ ਬਿਲਕੁਲ।
ਆ ਬੋਲੇ ਤੋਂ ਸਾਫ ਹੋਈ ਆ।
15 ਕਿਲੋ ਹੁਣ ਹਾਜ਼ਰ ਆ, 20 ਪਲੱਸ ਬਾਈ ਕਹਿੰਦਾ ਇਹਨੇ 22 ਦੀ ਕੋਟ ਤੇ ਆਈ ਆ, 21 22 ਕਿਲੋ ਦੀ। ਤੇ ਸਭ ਤੋਂ ਮੇਨ ਗੱਲ ਹੁੰਦੀ ਆ ਯਾਰ ਪਸ਼ੂ ਦੇ ਸੁਭਾਅ ਦੀ। ਜਿਵੇਂ ਤੁਹਾਨੂੰ ਮੈਂ ਕਹਿਣਾ ਹੁੰਦਾ ਵੀ ਦੁੱਧ ਚਾਹੇ ਕਿਲੋ ਘੱਟ ਹੋਵੇ, ਜਿਵੇਂ ਇਹਦਾ ਸੁਭਾਅ ਆ ਗਿਆ ਜਮਾ ਠੰਡਾ ਸੀਲ, ਠੰਡੀ ਝੋਟੀ ਹੋਣੀ ਚਾਹੀਦੀ ਆ ਸੁਭਾਅ ਦੀ ਬਿਲਕੁਲ। ਇਹਦੇ ਮਨੀ ਪੈਸੇ ਕਿੰਨੇ ਲੈ ਲਾਂਗੇ?
ਮੁੱਲ ਤਾਂ 3 ਲੱਖ ਰੁਪਈਆ ਜੀ।
ਠੀਕ ਹੈ ਗੱਲ।
ਹਾਂਜੀ,
ਇਹਦਾ ਉਹ ਸਿਸਟਮ ਆ ਵੀ ਜੇ ਕਿਸੇ ਨੇ ਚਾਰ ਰੱਖਣੀਆਂ ਨੇ, ਇੱਕ ਰੱਖ ਲਾ, ਤੇ ਚਾਹੇ ਇਹਦੇ ਸਰਾਣੇ ਤੁਹਾਡੇ ਗੁਆਂਢ 'ਚ ਕੋਈ ਵਿਆਹ ਹੋਵੇ, ਡੀਜੇ ਚੱਲਣ, ਢੋਲ ਵੱਜੇ, ਇਹਨੂੰ ਕੋਈ ਸਮੱਸਿਆ ਨਹੀਂ।
ਇੱਕ ਰੱਖ ਲਵੇ ਜੀ। ਮੈਂ ਕਿਹਾ ਜੋ ਮਰਜੀ, ਸਮੱਸਿਆ ਨਹੀਂ ਜੀ।
ਆ ਹਰਿਆਣੇ ਦੇ ਪਸ਼ੂਆਂ ਦੀ ਖਾਸੀਅਤ ਹੁੰਦੀ ਆ, ਆਪਾਂ ਉਹਨਾਂ ਨੂੰ ਵਿਹੜੇ 'ਚ ਖੜਾ ਕੇ ਵੀ ਚਾਹੇ ਚੋਲੋ, ਜਿਹੜੀ ਜਾਤ ਚੰਗੀ ਇੱਕ ਤਾਂ ਬਾਈ ਉਹ ਦੁੱਧ ਵੀ ਲੰਬਾ ਟਾਈਮ ਦੇਊਗੀ, ਜਿਹਦਾ ਸੁਭਾਅ ਠੰਡਾ ਹੋਊ ਦੁੱਧ ਵੀ ਲੰਬਾ ਟਾਈਮ ਦੇਊ, ਤੇ ਨਾਲ ਨਾਲ ਆਪਾਂ ਇਹ ਤੋਂ ਚੰਗੀ ਬਰੀਡ ਵੀ ਲੈ ਸਕਦੇ ਹਾਂ।
ਜੀ ਜੀ,
ਤੇ ਪਲੱਸ ਪੁਆਇੰਟ ਅੱਜ ਇਹਦੇ ਨਾਲ ਇੱਕ ਕੱਟੀ ਵੀ ਮਿਲ ਰਹੀ ਆ ਆਪਾਂ ਨੂੰ, ਇੱਕ ਨਾਲ ਇੱਕ ਐ ਸਮਝ ਲਓ ਦੋ murha ਤੁਹਾਡੇ ਘਰੇ ਆ ਰਹੀਆਂ ਨੇ।
ਮਿਲਦੀ ਆ ਜੀ। ਪੂਰੇ ਬਟਨ ਵੀ ਲੱਗੇ ਆ ਹਲੇ, ਝੋਟੀ ਭਲਾ ਭੁਲਾ ਚਾਲ ਪੂਰੇ ਬਟਨ ਵੀ ਆ।
ਠੀਕ ਹੈ ਗੱਲ।
ਹਾਂਜੀ, ਤੇ 3 ਲੱਖ ਰੁਪਈਆ ਮੰਗ ਰਹੇ।
ਕਿੰਨਾ ਮੁੱਲ ਦੱਸਿਆ ਇਹਦਾ? 3 ਲੱਖ।
ਹਾਂਜੀ, ਛੱਡ ਦਵਾਂਗੇ 10 ਵੀ, 10 ਵੀ ਛੱਡ ਦਵਾਂਗੇ ਜੀ।
5 ਹੋ ਜੂ? ਹਾਂ, 5 ਹੋ ਜੂ।
ਹਾਂ, 10 ਵੀ ਛੱਡ ਦਵਾਂਗੇ ਅੱਜ ਤਾਂ।
ਅੱਜ ਤਾਂ ਇਹ ਚੋਂ ਤਾਂ ਕਹਿੰਦਾ 10 ਵੀ ਛੱਡ ਦਾਂਗੇ, ਸੌਦਾ ਵੱਡਾ। ਮੈਂ ਤਾਂ ਨਹੀਂ 10 ਆਖਿਆ ਕਿਤੇ ਬਾਈ ਕਹਿੰਦੇ ਵੀ ਜ਼ਿਆਦਾ ਘੱਟ ਕਰੀ ਜਾਂਦਾ।
ਹਾਂ, ਨਹੀਂ ਨਹੀਂ,
ਬਾਕੀ ਫੋਨ ਬਾਈ ਨੂੰ ਮਿਲਾ ਲਿਓ, ਇਹੀ ਜਿਹੀ ਗੱਲ ਨਹੀਂ। ਆਹ ਝੋਟੀ ਦਾ ਕੀ ਸੀ?
ਇਹ ਬਾਈ ਜੀ ਕੱਲ ਸ਼ਾਮ ਦੀ ਸੂਈ ਆ, ਆਪਣੀ ਪਿਛਲੀ ਵੀਡੀਓ 'ਚ ਗੱਭਣ ਸੀ ਝੋਟੀ, ਮਾੜੀ ਤਿਆਰ ਹੋ ਲਾਂਦੋ, ਅਗਲੀ ਵੀਡੀਓ 'ਚ ਪੂਰੀ ਤਾਂ ਬੋਲੇ ਜੇ ਤਬ ਤਬ ਖਾਲੀ ਆ ਜੀ।
ਠੀਕ ਹੈ, ਠੀਕ ਹੈ ਗੱਲ। ਬੋਲੇ ਜੋ ਖਾਲੀ ਆ, ਆ ਬੋਲੇ ਜੋ ਪੂਰਾ ਪੂਰਾ ਬਾਈ ਕਹਿੰਦਾ ਖਾਲੀ ਆ। ਬਾਕੀ ਜੇ ਕਿਸੇ ਭਰਾ ਦੀ ਸਮਝ ਚ ਆਉਂਦੀ ਆ, ਸੰਪਰਕ ਉਹ ਵੀ ਕਰ ਲਿਓ।
ਆਹ ਕੱਟੀ ਆ ਜੀ।
ਤੇ ਨਾਲ ਇਹਦੇ ਕੱਟੀ ਆ ਬਾਈ।
ਇਹ ਤਾਜੀ ਸੂਈ ਦੀ ਵੀਡੀਓ ਵੀ ਆਪਣੇ ਕੋਲ ਜੀ, ਆ ਕੱਟੀ ਮਗਰ ਆ।
ਠੀਕ ਹੈ ਗੱਲ।
ਹਾਂਜੀ
ਆ ਇਹਦੇ ਨਾਲ ਆ ਗਈ ਟੌਪ ਕੁਆਲਿਟੀ ਦੀ ਕੱਟੀ।
ਜੀ।
ਨੰਬਰ ਬੋਲ ਦਿਓ ਜੀ।
ਆਪਾਂ ਨਾ ਬਾਈ ਜੀ, ਆਪਾਂ ਉਹ ਮਈਆਂ ਦਿਖਾਈ ਦੀਆਂ ਜਿਹੜੀਆਂ ਦੁੱਧ ਤੇ ਤਿਆਰ ਆ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ।
ਇਹ ਆਂਦੇ 4 ਦਿਨ ਸਾਂਭ ਕੇ ਅੱਟ ਕੇ ਵੇਚਾਂਗੇ ਜੀ। ਹਾਂਜੀ
ਇਹ ਬਾਈ ਕਹਿੰਦਾ ਹਾਲੇ ਰੋਕ ਕੇ ਆਪਾਂ ਤਿਆਰੀ ਕਰਕੇ ਵੇਚ ਦਾਂਗੇ, ਉਸ ਨੂੰ ਉਦਾਂ ਦਿਖਾਤੀ।
ਜੀ।
ਬਾਕੀ ਜਿੰਨੇ ਪਸ਼ੂ ਤੁਹਾਨੂੰ ਦਿਖਾਏ ਨੇ ਤਕਰੀਬਨ ਤਕਰੀਬਨ ਚੰਗਾ ਦੁੱਧ ਹਾਜ਼ਰ ਆ ਉਹਨਾਂ ਕੋਲੇ, ਚਾਹੇ ਉਹ ਕੋਈ 5 ਦਿਨ ਦਾ ਸੂਆ ਚਾਹੇ 7 ਦਿਨ ਦਾ ਸੂਆ।
6 ਝੋਟੀਆਂ ਜੀ। ਹਾਂਜੀ,
ਤੇ ਬਾਕੀ ਪੀਕ ਲੈਵਲ ਤੇ ਨਾ ਸਾਰੇ ਪਸ਼ੂਆਂ ਨੇ ਹਜੇ ਜਾਣਾ ਹਲੇ, ਕਿਉਂਕਿ ਪੀਕ ਲੈਵਲ ਤੇ ਜਾਣਗੇ।
ਜਾਣਾ ਜੀ 25 ਜਿਹੜੀ ਹਰਿਆਣੇ ਦੀ ਮੈਂ ਆਪਾਂ ਜੀ 25 ਦਿਨਾਂ ਬਾਅਦ ਦੁੱਧ ਤੇ ਐਨ ਪੂਰੀ ਆਉਂਦੀ ਹੈ ਜੀ।
ਤਕਰੀਬਨ ਹਲੇ ਸਾਰੀਆਂ ਜੇ ਗੱਲ ਕਰ ਲਈਏ ਆਪਾਂ 8-7 ਦਿਨਾਂ ਦੇ 10 ਦੇ ਅੰਦਰ ਅੰਦਰ ਹੀ ਨੇ ਆ ਇਹਨਾਂ ਨੇ, ਕਿਉਂਕਿ ਮੈਲੇ ਲੱਗਣਾ, ਪੀਕ ਲੈਵਲ ਫੜਨਾ।
10 ਦਿਨਾਂ ਦੇ ਅੰਦਰ ਅੰਦਰ ਹੀ ਆ, ਅੰਦਰ ਹੀ। ਹਾਂਜੀ ਹਾਂਜੀ। ਮੈਲੇ ਲੱਗਣਾ ਹੀ ਪਏ
ਬਾਕੀ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਜਦੋਂ ਪਸ਼ੂ ਇੱਕ ਟਿਕਾਣੇ ਜਾ ਕੇ ਰੁਕ ਜਾਂਦਾ, ਉੱਥੇ ਜਾ ਕੇ ਬਈ ਪਸ਼ੂ ਸੈੱਟ ਹੋ ਜਾਂਦਾ,
ਜਦੋਂ ਨਾ ਭਾਈ ਅਗਲੇ ਦੇ ਘਰ ਜਾ ਕੇ ਫਾਰਮ 'ਚ ਦਿਲ ਲੱਗ ਗਿਆ ਮੈਂ ਜੀ, ਫੇਰ ਸੈਟਿੰਗ ਆ ਜਾਂਦੀ ਹੈ।
ਉੱਥੇ ਜਾ ਕੇ ਸੈੱਟ ਹੋ ਜਾਂਦਾ, ਉੱਥੇ ਜਾ ਕੇ।
ਹੁਣ ਤਾਂ ਮਈਆਂ ਜੀ ਮੇਰੇ ਕੋਲ ਆਉਣੀਆਂ, 2 ਦਿਨ ਰਹਿਣੀਆਂ, 3 ਦਿਨ ਰਹਿੰਦੀਆਂ, ਮੈਂ ਰਾਹਾਂ 'ਚ ਹੀ ਰਹਿ ਜਾਂਦੀ ਆ।
ਠੀਕ ਹੈ, ਠੀਕ ਹੈ ਗੱਲ।
ਹਾਂਜੀ
ਇਹ ਸੀਨ ਹੁੰਦਾ ਵੀ ਯਾਰ ਜਦੋਂ ਲੰਬੇ ਸਫ਼ਰ ਚੋਂ ਆਉਂਦੀਆਂ ਨੇ ਥਕਾਵਟ ਵੀ ਮੰਨਦੀਆਂ ਨੇ ਪਸ਼ੂ, ਥਕਾਵਟ ਮੰਨ ਕੇ ਪਸ਼ੂ ਆਪਾਂ ਲਾ ਲਈਏ ਵੀ ਯਾਰ ਬੰਦਾ ਵੀ ਥੱਕ ਜਾਂਦਾ, ਵੀ ਇਹ ਆਪਦੀ ਸੈਟਿੰਗ 2-4 ਦਿਨ ਚ 5 ਦਿਨ ਚ ਕਰਦੀਆਂ ਨੇ।
ਜੀ, ਕਰ ਜਾਣੀ ਹੈ ਜੀ ਪੂਰੀ।
ਆ 5-4 ਦਿਨਾਂ ਚ ਦੁੱਧ ਦੀ ਸੈਟਿੰਗ ਇਹਨਾਂ ਦੀ ਹੋ ਜੂਗੀ।
ਮੈਂ ਇਹ ਜਿਹੜਾ ਮਰਜ਼ੀ ਮੱਝ, ਜਿਹੜਾ ਪੁਰਾਣਾ ਗਾਹ ਆਪਣਾ, ਉਹ ਤਾਂ ਝੋਟੀ ਚੋਂਦਾ ਨਹੀਂ, ਅਗਲੇ ਨਵੇਂ ਨੂੰ ਵੀ ਕਹਿੰਦਾ 10 ਦਿਨ ਚੋਲਾ, ਜੇ ਨਹੀਂ ਫਿੱਟ ਹੋਊ ਮੈਂ ਝੋਟੀ ਪਾ ਕੇ ਭੇਜ ਦਿਓ ਜੀ।
ਠੀਕ ਹੈ ਗੱਲ। ਇਦੋਂ ਵੱਡੀ ਤਾਂ ਫਿਰ ਗਾਰੰਟੀ ਹੋ ਵੀ ਨਹੀਂ ਸਕਦੀ ਕੋਈ,
ਹਾਂਜੀ, ਕੋਈ ਨਹੀਂ, ਪੈਸੇ ਦਿੱਤੇ ਆ, ਪੈਸੇ ਲੈਣੇ ਪੈਸੇ ਲੈ, ਝੋਟੀ ਬਦਲਾ ਕੇ ਲੈਣੀ ਝੋਟੀ ਲੈ ਜਾਓ
ਇਦੋਂ ਵੱਡੀ ਗਾਰੰਟੀ ਨਹੀਂ ਹੋ ਸਕਦੀ। ਬਾਈ ਕਹਿੰਦਾ ਝੋਟੀ ਬਦਲਾਉਣੀ ਆ ਝੋਟੀ ਬਦਲਾ ਲੇ, ਪੈਸੇ ਲੈ ਕੇ ਜਾਣੇ ਨੇ ਆਪਦੇ ਪੈਸੇ ਲੈ ਜੇ, ਕਿਉਂਕਿ ਇਹ ਯਾਰ ਚੀਜ਼ਾਂ ਨੇ, ਚੀਜ਼ਾਂ ਆਪ ਹੀ ਬੋਲਦੀਆਂ ਨੇ।
ਜੀ। ਪੈਸੇ ਲੈ ਜਾਓ ਜੀ। ਜੀ
ਲੈ ਕੇਰਾਂ ਬਿੱਲੇ ਸਾਰੀਆਂ ਤੇ ਕੈਮਰਾ ਹੋਰ ਘੁਮਾ ਦੀ। ਨੰਬਰ ਬੋਲਦੇ ਬਣੀ ਤੇਰਾ।
ਨੰਬਰ ਹੈਗਾ 9478474740 9, ਸ਼ਾਹਪੁਰ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਜੀ।
ਪਿੰਡ ਸ਼ਾਹਪੁਰ, ਜ਼ਿਲ੍ਹਾ ਜਲੰਧਰ,
ਇੱਕ ਡੈਡੀ ਦਾ ਨੰਬਰ ਹੈ 9814613746 ਜੀ।
9814613746। ਨੰਬਰ 2 ਬੋਲੇ ਨੇ ਬਾਈ ਨੇ, ਦੋਏ ਨੰਬਰ ਸਕਰੀਨ ਤੇ ਚਲਾ ਦੂੰਗਾ। ਇਹਨਾਂ ਚੋਂ ਜਿਹੜੀ ਵੀ ਝੋਟੀ ਤੁਹਾਡੇ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ, ਬਾਈ ਕਹਿੰਦਾ ਚਾਹੇ 10 ਦਿਨ ਚੋ ਕੇ ਲੈ ਜਿਓ। ਤੇ ਬਾਕੀ ਕੈਮਰਾ ਇੱਧਰ ਮਾਰਦੇ ਸੱਜਣਾ ਦੇ, ਮੇਨ ਮੁੱਢੇ ਇਹ ਨੇ ਫਾਰਮ ਦਾ, ਇਹ ਫਾਰਮ ਦੀਆਂ ਜੜਾਂ ਨੇ, ਇਹ ਫਾਰਮ ਦੀਆਂ ਡਾਣੀਆਂ ਨੇ ਜਿਹੜੀਆਂ ਮੇਰੇ ਨਾਲ ਖੜੀਆਂ ਨੇ, ਇਹ ਟਾਣੇ ਆ ਗਏ ਫਾਰਮ ਦੇ ਜੇ ਗੱਲ ਕਰ ਲਈਏ।
ਹਾਂਜੀ ਹਾਂਜੀ ਹਾਂਜੀ
ਹਾਂ, ਲਾਣੇਦਾਰ ਕਹਿੰਦਾ ਟਾਈਮ ਪਾਸ ਆ, ਟਾਈਮ ਪਾਸ, ਇਹ ਟਾਈਮ ਪਾਸ ਬਾਲਾ ਸੋਹਣਾ ਜੀ ਜਿਹੜਾ ਆਪਾਂ ਕਰਦੇ ਆ ਇਹ।
ਹਾਂਜੀ, ਵੀ ਕਿੱਤੇ ਲੱਗੇ ਆ ਜੀ ਆਪਣੇ।
ਹਾਂ, ਇਹ ਟਾਈਮ ਪਾਸ ਸੋਹਣਾ।
ਹਾਂ,
ਬਾਕੀ ਜਿਵੇਂ ਨਵੇਂ ਮੁੰਡਿਆਂ ਨੂੰ ਵੀ ਬੇਨਤੀ ਕਰਦਾ ਜਾਂ ਬਾਹਰ ਵਾਲੇ ਭਰਾ ਫੋਨ ਕਰਦੇ ਹੁੰਦੇ ਆ ਵੀ ਯਾਰ ਜਿਵੇਂ ਫਾਰਮ ਦਾ ਕੰਮ ਸ਼ੁਰੂ ਕਰਨਾ, ਚੰਗੀ ਕੁਆਲਿਟੀ ਦਾ ਜਾਨਵਰ ਪਾ ਲਓ, 4 ਦੀ ਜਗ੍ਹਾ ਚਾਹੇ 1 ਪਾ ਲਓ,
ਇੱਕ ਪਾ ਲਓ ਜੀ। ਆਪਾਂ ਕਹਿੰਦੇ ਜਿੱਥੇ 10 ਰੱਖਣੀਆਂ ਆਪਣੀਆਂ ਪੰਜੇ ਰੱਖ ਲਓ ਜੀ।
ਨਾਲੇ ਤਾਂ ਤੁਹਾਡਾ ਇਹ ਫਾਇਦਾ ਹੋ ਜਾਊਗਾ ਵੀ ਸਾਂਭ ਸੰਭਾਲ ਤੇ ਬੰਦਾ ਲਾਉਣ ਦੀ ਲੋੜ ਨਹੀਂ, ਚੰਗਾ ਪਸ਼ੂ ਰੱਖਾਂਗੇ ਆਪਾਂ, ਦੁੱਧ ਵੀ ਚੰਗਾ ਪਾਊਗਾ, ਬਰੀਡ ਵੀ ਚੰਗੀ ਪਾਊਗਾ।
ਜੀ ਬਸ ਜੀ ਬਸ, ਬੱਚਾ ਗਾਂ ਬੱਚਾ ਵੀ ਚੰਗਾ ਬਣਦਾ ਜੀ,
ਆ ਬਾਕੀ ਜਿਹੜੀ ਉਹੀ ਗੱਲ ਆ ਵੀ ਬਰੀਡਿੰਗ ਤੇ ਵੀ ਕੰਮ ਹੋ ਜੂ, ਨਾਲ ਨਾਲ ਦੁੱਧ ਤੇ ਵੀ ਹੋ ਜਾਊਗਾ।
ਦੁੱਧ ਤੇ ਵੀ ਕੰਮ ਹੋ ਜੂਗੀ।
ਆ ਬਾਕੀ ਜਿੱਥੋਂ ਵੀ ਮੈਂ ਵੀਡੀਓ ਬਣਾਉਂਦਾ ਇਹੀ ਗੱਲ ਕਹਿਣਾ ਹੁੰਦਾ ਵੀ ਜਿਹੜਾ ਵੀ ਪਸ਼ੂ ਪਸੰਦ ਆਉਂਦਾ, ਡੰਗ, 2 ਡੰਗ, 4 ਡੰਗ ਚੋ ਕੇ ਤਸੱਲੀ ਕਰਕੇ ਲੈ ਜਾਓ ਬਈ।
ਮੈਂ ਆਪਣਾ ਪਿਛਲੀ ਵੀਡੀਓ ਵੀ ਗਿਆ, ਹੋਟਲ ਦਾ ਵੀ ਪ੍ਰਬੰਧ ਹੈ ਆਪਣੇ ਕੋਲ, ਆਪਣੇ ਕੋਲ ਫਾਰਮ 'ਤੇ ਵੀ ਰਹਿਣ ਦਾ ਪ੍ਰਬੰਧ ਹੈ ਪੂਰਾ।
ਠੀਕ ਹੈ ਗੱਲ।
ਜਿੱਥੇ ਬੰਦੇ ਰਹਿ ਕੇ 4 ਟਾਈਮ 5 ਟਾਈਮ ਚੁਆਈ ਕਰਕੇ ਲਿਜਾਣੀ ਲੈ ਜਾਓ ਜੀ।
ਜਿਹੜਾ ਹਾਂਜੀ, ਪੂਰਾ ਕਰਾਂ ਜੀ।
ਪੂਰੀ ਸੈਟੀਸਫਾਈ ਕਰਾਵਾਂਗੇ ਹਰੇਕ ਪੱਖ ਤੋਂ।
ਕਈ ਬਈ ਕਈ ਬੰਦੇ ਬਈ ਘਰੇ ਜਾ ਕੇ ਮਾਲ ਸਾਂਭਦੇ ਨੇ, ਉਹ ਥੋੜਾ ਕਰਦੇ ਆ, ਆਪਾਂ ਤਾਂ ਇੱਥੇ ਚਵਾ ਕੇ ਖੁਸ਼ ਆ ਵੀ 4 ਟਾਈਮ ਚਲੋ, 5 ਟਾਈਮ।
ਠੀਕ ਹੈ ਗੱਲ।
ਹਾਂਜੀ।
ਇੱਥੇ ਬਾਈ ਕਹਿੰਦਾ 4 ਟਾਈਮ ਚੋਲੋ, 5 ਟਾਈਮ ਚੋਲੋ, ਕਿਉਂਕਿ ਫਿਰ
ਜੀ। ਜਿਹੜੇ ਆਪਣੇ ਲੋਕਲ ਗਾਹਕ ਆ, ਨਵੇਂ ਆ, ਸੌਰੀ ਪੁਰਾਣੇ ਆ ਜੀ, ਉਹ ਤਾਂ ਥਣ ਵੀ ਨਹੀਂ ਫੜਦੇ, ਅਗਲੇ ਕਹਿੰਦੇ ਵੀ ਤੇਰਾ ਤੁਹਾਡੇ ਯਕੀਨ ਆ ਉਹਦੇ ਭੇਜ।
ਹਾਂਜੀ, ਠੀਕ ਹੈ ਗੱਲ।
ਹਾਂਜੀ
ਹਾਂ, ਜਿਹੜੇ ਬੰਦੇ ਕੋਲ ਇੱਕ ਦੋ ਪਸ਼ੂ ਵਗ ਜਾਂਦੇ ਨੇ, ਕਿਉਂਕਿ ਫਿਰ ਉਹ ਯਕੀਨ ਵਾਲੀ ਗੱਲ ਬਣ ਜਾਂਦੀ ਆ।
ਜੀ ਜੀ।
ਬਾਕੀ ਇਹਨਾਂ ਚੋਂ ਬਾਈ ਜਿਹੜੀ ਪਸੰਦ ਆਊਗੀ, ਤੁਸੀਂ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।